ਇਹ ਕੌਣ ਆ ਬੰਦਾ? ਤੁਹਾਡਾ ਕੀ ਲੱਗਦਾ?
ਮੈਂ ਉਹ ਤਾਂ ਸਾਰਾ ਕੁਝ ਲੱਗਦਾ ਜੀ।
ਸਾਰਾ ਕੁਝ ਲੱਗਦਾ ਹੁਣ?
ਹਾਂਜੀ।
ਵਾਹ। ਇਹ ਸਾਡੇ ਘਰ ਦੇ ਦੋ ਮੈਂਬਰ ਨੇ ਜਿਹੜੇ ਇੱਕ ਦੂਜੇ ਦੀ ਜੋੜੀ ਬਣ ਗਏ। ਬਾਪੂ ਗਿੰਦਰ ਮੋਹਨ ਜਦੋਂ ਸਾਡੇ ਕੋਲ ਆਏ ਸੀ ਨਾ, ਘਰ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਸੀ, ਬਾਪੂ ਜੀ ਜਮਾਂ ਹੀ ਅੱਖਾਂ ਤੋਂ ਬਲਾਈਂਡ। ਬਾਪੂ ਕੁਲਵੀਰ ਸਿੰਘ ਕਾਕਾ ਜੀ ਦੀ ਸੇਵਾ ਮਿਲੀ ਸਾਨੂੰ ਖੰਨੇ ਸ਼ਹਿਰ ਤੋਂ, ਜੇਠੀ ਨਗਰ ਤੋਂ। ਇਹ ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ। ਤਾਂ ਫਿਰ ਮਹਾਰਾਜ ਨੇ ਜੋੜੀ ਦੇਖੋ ਕਿੱਦਾਂ ਬਣਾਈ। ਬਾਪੂ ਗਿੰਦਰ ਮੋਹਨ ਜਿਹਦੀਆਂ ਖੁਦ ਦੀਆਂ ਕਿਸੇ ਟਾਈਮ ਅੱਖਾਂ ਨਹੀਂ ਸੀ, ਉਹ ਕਿਸੇ ਹੋਰ ਦੀਆਂ ਅੱਖਾਂ ਬਣ ਗਿਆ। ਇਹ ਹੈ ਸੁਪਨਿਆਂ ਦੇ ਘਰ ਦੀ ਇੱਕ ਮਿਸਾਲ। ਹੋਰ ਬਾਪੂ ਕਿਵੇਂ ਆ ਕੁਲਵੀਰ ਬਾਬੇ? ਠੀਕ ਆ?
ਠੀਕ ਹੈ ਜੀ, ਇਸ ਟਾਈਮ ਲੰਘਦਾ।
ਬਾਪੂ ਗਿੰਦਰ ਮੋਹਨ ਬਾਬੇ ਕਿਵੇਂ ਆ?
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ ਸਰਦਾਰ ਜੀ, ਠੀਕ ਹੈ।
ਠੀਕ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੇ ਘਰ ਦੇ ਦੋ ਮੈਂਬਰ ਨੇ ਜਿਹੜੇ ਇੱਕ ਦੂਜੇ ਦੀ ਜੋੜੀ ਬਣ ਗਏ ਨੇ। ਬਾਪੂ ਗਿੰਦਰ ਮੋਹਨ ਜਦੋਂ ਸਾਡੇ ਕੋਲ ਆਏ ਸੀ ਨਾ ਜੀ, ਉਹ ਵੀ ਤਸਵੀਰਾਂ ਅਸੀਂ ਨਾਲ ਸ਼ੇਅਰ ਕੀਤੀਆਂ। ਇਹਨਾਂ ਨੂੰ ਫਰੀਦਕੋਟ ਤੋਂ ਲੈ ਕੇ ਆਏ ਸੀ। ਬਲਬੀਰ ਕਾਲਜ ਦੇ ਕੋਲੇ ਇਹਨਾਂ ਦਾ ਨੇੜੇ ਹੀ ਘਰ ਸੀ, ਉੱਥੇ ਪੜ੍ਹਦੇ ਵੀ ਰਹੇ ਆ, ਪਲੇਅਰ ਵੀ ਰਹੇ ਆ ਇਹ ਬਹੁਤ ਵਧੀਆ ਸਕੂਲ 'ਚ, ਤੇ ਫਿਰ ਬਿਜਲੀ ਬੋਰਡ 'ਚ ਜੌਬ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇਹ ਇਕੱਲੇ ਰਹਿ ਗਏ, ਮਾਂ ਪਿਓ ਦੀ ਡੈਥ ਹੋ ਗਈ, ਇੱਕ ਭੈਣ ਸੀ ਉਹ ਵੀ ਠੀਕ ਨਹੀਂ ਸੀ ਮੈਂਟਲੀ, ਇਹ ਵੀ ਅਪਸੈਟ ਹੋ ਗਏ। ਇਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ, ਅੱਖਾਂ ਤੋਂ ਬਲਾਈਂਡ ਹੋ ਗਏ। ਘਰ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਸੀ, ਬਾਪੂ ਜੀ ਜਮਾਂ ਹੀ ਅੱਖਾਂ ਤੋਂ ਬਲਾਈਂਡ ਨਿਕਲ ਕੇ ਘਰ ਚੋਂ, ਸ਼ਹਿਰ 'ਚ ਹੀ ਘਰ ਸੀਗਾ, ਘਰ ਢਹਿ ਗਿਆ ਸੀ ਸਾਰਾ ਹੀ। ਤੇ ਇਹਨਾਂ ਦੀ ਬੇ- ਭੈਣ ਨੂੰ ਇਹਨਾਂ ਦੇ ਮਾਮੇ ਲੈ ਗਏ ਆਪਦੇ ਕੋਲੇ, ਜਿਹੜਾ ਉਹਦੇ ਹਿੱਸੇ ਦਾ ਘਰ ਸੀਗਾ ਉਹ ਵੀ ਉਹਨਾਂ ਨੇ ਵੇਚਤਾ ਢਾਹ ਕੇ ਵਿੱਚੋਂ। ਤੇ ਬਾਪੂ ਵਿਚਾਰਾ ਇੱਕ ਕਮਰੇ ਦੇ ਵਿੱਚ ਨਿੱਕੇ ਦੇ ਵਿੱਚ ਇੰਨੀ ਕੁ ਜਗ੍ਹਾ ਦੇ ਵਿੱਚ ਦੀ ਲੰਘ ਕੇ ਅੰਦਰ ਜਾਂਦਾ ਸੀ। ਤੇ ਫਿਰ ਬਾਪੂ ਦੀ ਅੱਖਾਂ ਦੀ ਲਾਈਟ ਵੀ ਹੈ ਨਹੀਂ ਸੀ, ਨਿਕਲ ਕੇ ਮੰਗਣ ਜਾਂਦਾ, ਕੋਈ ਸਮੋਸਾ ਦੇ ਦਿੰਦਾ, ਕੋਈ ਬ੍ਰੈਡ ਦੇ ਦਿੰਦਾ, ਝੋਲੇ 'ਚ ਪਾਈ ਜਾਂਦਾ, ਉਹੀ ਗੰਦੇ ਹੱਥਾਂ ਨਾਲ ਉਹੀ ਝੋਲੇ 'ਚੋਂ ਕੱਢ ਕੇ ਫਿਰ ਖਾਈ ਜਾਂਦਾ ਕਈ ਕਈ ਦਿਨ। ਧੰਨਵਾਦ ਸਾਡੇ ਟੀਮ ਦੇ ਮੈਂਬਰ ਰਣਜੀਤ ਵੀਰੇ ਹੋਣੀ, ਉੱਥੇ ਬੈਂਕ 'ਚ ਜੌਬ ਕਰਦੇ ਸੀਗੇ, ਬੈਂਕ ਦੇ ਮੂਹਰੇ ਘਰ ਸੀ ਬਾਪੂ ਦਾ। ਫਿਰ ਉਹਨਾਂ ਨੇ ਸਾਨੂੰ ਦੱਸਿਆ, ਉੱਥੋਂ ਬਾਪੂ ਜੀ ਨੂੰ ਲੈ ਕੇ ਆਏ। ਫਿਰ ਬਾਪੂ ਗਿੰਦਰ ਮੋਹਨ ਜੀ ਦੇ ਇੱਥੇ ਟ੍ਰੀਟਮੈਂਟ ਚੱਲਿਆ। ਮਹਾਰਾਜ ਦੀ ਮਿਹਰ ਨਾਲ ਚਾਰਾਂ ਪੰਜਾਂ ਮਹੀਨਿਆਂ ਬਾਅਦ ਬਾਪੂ ਦੀ ਅੱਖਾਂ ਦੀ ਰੋਸ਼ਨੀ ਆ ਗਈ, ਆਪਰੇਸ਼ਨ ਹੋ ਗਿਆ, ਬਾਪੂ ਜੀ ਨੂੰ ਦਿਖਣ ਲੱਗ ਗਿਆ। ਉਹ ਤੋਂ ਸਾਲ ਡੇਢ ਸਾਲ ਬਾਅਦ ਬਾਪੂ ਕੁਲਵੀਰ ਸਿੰਘ ਕਾਕਾ ਜੀ ਦੀ ਸੇਵਾ ਮਿਲੀ ਸਾਨੂੰ ਖੰਨੇ ਸ਼ਹਿਰ ਤੋਂ, ਜੇਠੀ ਨਗਰ ਤੋਂ। ਇਹ ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ। ਜਦੋਂ ਉਹਨਾਂ ਨੂੰ ਲੈ ਕੇ ਆਏ, ਟੈਸਟ ਕਰਾਏ, ਚੈੱਕਅਪ ਕਰਾਏ, ਡਾਕਟਰ ਕਹਿੰਦੇ ਉਹਨਾਂ ਦੀ ਲਾਈਟ ਹੈ ਜਿਹੜੀ ਪਿੱਛੋਂ ਜਾ ਚੁੱਕੀ ਹੈ, ਨਾੜਾਂ ਮਰ ਗਈਆਂ, ਵਾਪਸ ਨਹੀਂ ਆਉਣੀ ਕਦੇ। ਬੜੇ ਹਸਪਤਾਲਾਂ 'ਚ ਚੈੱਕ ਕਰਾ ਲਿਆ, ਬੜੇ ਡਾਕਟਰਾਂ ਤੋਂ ਚੈੱਕ ਕਰਾ ਲਿਆ, ਪਰ ਨਹੀਂ ਹੱਲ ਹੋਇਆ।
ਤਾਂ ਫਿਰ ਮਹਾਰਾਜ ਨੇ ਜੋੜੀ ਦੇਖੋ ਕਿੱਦਾਂ ਬਣਾਈ। ਬਾਪੂ ਗਿੰਦਰ ਮੋਹਨ ਸਿੰਘ ਜੀ ਆਪਣੇ ਆਪ ਹੀ ਕਾਕੇ ਬਾਪੂ ਦੇ ਆੜੀ ਬਣ ਗਏ, ਕਿਉਂਕਿ ਉਹਨੂੰ ਪਤਾ ਸੀ ਵੀ ਮੈਂ ਵੀ ਇਦਾਂ ਰਿਹਾ ਪਹਿਲਾਂ। ਆਪੇ ਫਿਰ ਇੱਕ ਦੂਜੇ ਦੇ ਸਾਥੀ ਬਣ ਗਏ। ਹੁਣ ਦੋਨੋਂ ਇਕੱਠੇ ਧੁੱਪ 'ਚ ਖੜੇ ਨੇ, ਕੇਸੀ ਨਹਾ ਕੇ ਹਟੇ ਨੇ ਤੇ ਵਾਲ ਸੁਕਾ ਰਹੇ ਨੇ। ਇਕੱਠਿਆਂ ਨੇ ਇਸ਼ਨਾਨ ਕਰਨਾ, ਇੱਕ ਦੂਜੇ ਦੀ ਮਦਦ ਕਰਨੀ ਹੈ, ਇਕੱਠਿਆਂ ਨੇ ਟਾਇਲਟ ਵਾਸ਼ਰੂਮ ਜਾਣਾ ਇੱਕ ਦੂਜੇ ਦੀ ਸਪੋਰਟ ਨਾਲ, ਇਕੱਠਿਆਂ ਨੇ ਪ੍ਰਸ਼ਾਦਾ ਪਾਣੀ ਛਕਣਾ ਵਾ, ਇਕੱਠਿਆਂ ਨੇ ਗੁਰੂ ਘਰ ਜਾਣਾ ਵਾ, ਇਕੱਠਿਆਂ ਨੇ ਮੰਜੇ ਨੇੜੇ ਨੇੜੇ ਲੱਗੇ ਹੋਏ ਨੇ ਦੋਨਾਂ ਦੇ, ਇੱਕ ਦੂਜੇ ਦੀ ਸਪੋਰਟ ਦਾ, ਇੱਕ ਦੂਜੇ ਦਾ ਸਹਾਰਾ ਨੇ। ਬਾਪੂ ਗਿੰਦਰ ਮੋਹਨ ਜਿਹਦੀਆਂ ਖੁਦ ਦੀਆਂ ਕਿਸੇ ਟਾਈਮ ਅੱਖਾਂ ਨਹੀਂ ਸੀ, ਉਹ ਕਿਸੇ ਹੋਰ ਦੀਆਂ ਅੱਖਾਂ ਬਣ ਗਿਆ। ਇਹ ਹੈ ਸੁਪਨਿਆਂ ਦੇ ਘਰ ਦੀ ਇੱਕ ਮਿਸਾਲ, ਇਹ ਹੈ ਸੁਪਨਿਆਂ ਦੇ ਘਰ ਦਾ ਇੱਕ ਰਾਜ, ਜਿਹਦੇ ਵਿੱਚ ਅਕਸਰ ਸੰਗਤ ਕਹਿੰਦੇ ਆ ਵੀ ਬਹੁਤ ਵੱਡੀ ਸੇਵਾ ਹੋ ਰਹੀ ਆ, ਪਰ ਭਾਗਾਂ ਵਾਲੇ ਆ ਅਸੀਂ ਵੀ ਅਸੀਂ ਇਸ ਤਰ੍ਹਾਂ ਦੀਆਂ ਰੂਹਾਂ ਦੇ ਨਾਲ ਰਹਿੰਦੇ ਹਾਂ। ਇਸ ਤਰ੍ਹਾਂ ਦੇ ਸਰਕਮਸਟੈਂਸਸ ਇੱਥੇ ਬਣ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੀਆਂ ਜੋੜੀਆਂ, ਇੱਕ ਖੰਨੇ ਲੁਧਿਆਣੇ ਜ਼ਿਲ੍ਹੇ ਦਾ ਖੰਨੇ ਦਾ ਬੰਦਾ, ਇੱਕ ਫਰੀਦਕੋਟ ਸ਼ਹਿਰ ਦਾ ਬੰਦਾ, ਦੋਨੇ ਆਪਸ ਵਿੱਚ ਕਦੇ ਜੇ ਮਿਲਣਾ ਤਾਂ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦੇ ਸੀ, ਤੇ ਦੋਨੋਂ ਬਲਾਈਂਡ ਸੀ ਅੱਖਾਂ ਤੋਂ। ਇਹ ਇਨਸਾਨ ਨਹੀਂ ਕਰ ਸਕਦਾ, ਇਹ ਭਗਵਾਨ ਹੀ ਕਰ ਸਕਦਾ। ਮਹਾਰਾਜ ਦੀ ਕਿਰਪਾ, ਭਗਵਾਨ ਦੀ ਮਿਹਰ ਨਾਲ ਅੱਜ ਸਾਡੇ ਬਾਪੂ ਇੱਥੇ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗਾ ਜੀਵਨ ਬਤੀਤ ਕਰ। ਸਵੇਰੇ ਸਵੇਰੇ ਹੁਣ ਸਾਰਿਆਂ ਨੂੰ ਇਸ਼ਨਾਨ ਕਰਾ ਕੇ ਦਸਤਾਰਾਂ ਬੰਨੀਆਂ ਜਾ ਰਹੀਆਂ। ਇਸ ਤੋਂ ਬਾਅਦ ਸਾਰਿਆਂ ਨੇ ਹੁਣ ਇਸ਼ਨਾਨ ਹੋਣ ਤੋਂ ਬਾਅਦ ਦਸਤਾਰਾਂ ਬੰਨ੍ਹ ਕੇ ਗੁਰੂ ਘਰ ਜਾ ਪਹੁੰਚਣਾ। ਗੁਰੂ ਘਰ 'ਚ ਸਵੇਰ ਸਵੇਰ ਦੇ ਟਾਈਮ ਪਾਠ ਹੁੰਦਾ, ਮਹਾਰਾਜ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰਬਾਣੀ ਦਾ ਪ੍ਰਵਾਹ ਹੁੰਦਾ। ਇਹ ਸਭ ਤੁਹਾਡੀਆਂ ਦੁਆਵਾਂ ਦਾ।
ਜਿੰਨਾ ਤੁਹਾਡੇ ਤੇ ਪਰਿਵਾਰ ਆ ਮਹਾਰਾਜ ਦਾ, ਉਹਨਾਂ ਕਿਸੇ ਤੇ ਵੀ ਨਹੀਂ ਹੈਗਾ।
ਓਏ ਬਾਪੂ ਪ੍ਰੀਤ ਬਾਬੇ, ਅਸੀਂ ਤੇਰੇ ਪੁੱਤਾਂ ਤਾਂ ਹੀ ਆ। ਬਾਪੂ ਪ੍ਰੀਤ ਬਾਬਾ ਜੀ ਨੂੰ ਅਸੀਂ ਦਿਨਾਂ ਰੇਡੀਓ ਬਾਪੂ ਬਾਪੂ ਜੀ ਨੂੰ ਅਸੀਂ ਢੱਟਾਂ ਪਿੰਡ ਦੇ ਫਲਾਈਓਵਰ ਦੇ ਥੱਲਿਓਂ ਕੋਵਿਡ ਦੇ ਦੌਰਾਨ ਵੀਹ ਸੌ ਵੀਹ ਚ ਲੈ ਕੇ ਆਏ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਅੱਜ ਰੇਡੀਓ ਚਾਹੀਦਾ।
ਲੱਤ 'ਚ ਬਾਪੂ ਜੀ ਦੇ ਕੀੜੇ ਪਏ ਹੋਏ ਸੀ, ਪੈਰ 'ਚ, ਹੱਥ 'ਚ ਵੀ ਕੀੜੇ ਪਏ ਹੋਏ ਸੀ। ਤੇ ਅੱਜ ਮੇਰਾ ਬਾਪੂ ਕੁਲਵੀਰ ਪ੍ਰੀਤ ਬਾਪੂ ਖੁਸ਼, ਤੰਦਰੁਸਤ, ਚੜ੍ਹਦੀ ਕਲਾ 'ਚ ਰਹਿੰਦਾ। waheguru ਜੀ ਕਾ ਖਾਲਸਾ।